ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਦੂਲਾ ਸਿੰਘ ਵਾਲਾ ਬੰਨ ਤੇ ਖੜੇ ਆ। ਸਾਡਾ ਮਿਸਲ ਸਤਲੁਜ ਦਾ ਇੱਥੇ ਕੈਂਪ ਚੱਲ ਰਿਹਾ, ਜਿਹੜੀਆਂ ਕਿ ਇੱਥੇ ਬੋਟ ਚੱਲ ਰਹੀਆਂ। ਅਸੀਂ ਜਿਹੜੇ ਅੱਗੇ ਪਿੰਡ ਨੇ, ਗੱਗੜ ਕੇ ਆ, ਕਾਲੇ ਕੇ ਆ, ਜੱਲੋ ਕੇ ਆ, ਜਾਂ ਬੈਕਾਂ ਨੇ, ਜਾਂ ਬਸਤੀ ਕਿਸ਼ਨ ਸਿੰਘ ਵਾਲੇ ਦੀ ਬਾਈਕਾਂ ਨੇ, ਉੱਥੇ ਤੱਕ ਅਸੀਂ ਸਮਾਨ ਪਹੁੰਚਾ ਰਹੇ ਹਾਂ, ਫੀਡ ਪਹੁੰਚਾ ਰਹੇ ਹਾਂ। ਇਹ ਦੇਖੋ ਜੀ, ਸਾਡੇ ਜਿਹੜਾ ਕੈਂਪ ਆ ਇਹ ਬੰਨ ਤੇ ਆ। ਕਿਸੇ ਵੀ ਵੀਰ ਨੇ ਆਉਣਾ ਹੋਵੇ, ਤੁਸੀਂ ਇੱਥੇ ਆ ਸਕਦੇ ਹੋ। ਇਸ ਨੂੰ ਦੂਲਾ ਸਿੰਘ ਵਾਲੇ ਵਾਲਾ ਬੰਨ ਕਹਿੰਦੇ ਆ। ਤੇ ਇਸ ਵਕਤ ਅਸੀਂ ਅੰਦਰ ਫੀਡ ਵੰਡ ਕੇ ਆਏ ਆ। ਮੁੰਡੇ ਇੱਥੇ ਸਾਡੇ ਨਾਲ ਬਰਨਾਲੇ ਤੋਂ ਵੀ ਆਏ ਨੇ, ਹੋਰ ਵੀ ਵੀਰ ਪਹੁੰਚੇ ਨੇ, ਸੰਗਤ ਵੀ ਪਹੁੰਚੀ। ਅੱਜ ਸਾਡੇ ਨੌਜਵਾਨ ਸਾਥੀ ਪਿੰਡ ਮਈਆਂ ਵਾਲਾ ਕਲਾਂ ਤੋਂ ਸੇਵਾਦਾਰ ਵੀ ਪਹੁੰਚੇ ਨੇ। ਤੇ ਇਹ ਇਹ ਬਾਈ ਹੁਣਾਂ ਦੀ ਵੀ ਬਹੁਤ ਵੱਡੀ ਸੇਵਾ, ਬਾਈ ਹੁਣਾਂ ਦਾ ਸਾਹਮਣੇ ਘਰ ਆ। ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੱਥੇ ਪਰੇਸ਼ਾਨੀ ਦਿੱਕਤ ਨਹੀਂ ਆਉਣ ਦਿੰਦੇ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ। ਤੇ ਇਹ ਸਾਡਾ ਜਿਹੜਾ ਬੇਸ ਕੈਂਪ ਆ, ਸਾਡੇ ਨਾਲ ਬਾਬਾ ਜੀ ਨੇ ਜਿਹੜੇ ਕਿ ਗੁਰੂ ਕਲਗੀਧਰ ਟਰਸਟ ਬੜੂ ਸਾਹਿਬ, ਜਿੰਨਾ ਇਹਨਾਂ ਦਾ ਅਸੀਂ ਧੰਨਵਾਦ ਕਰੀਏ ਉਨਾ ਹੀ ਘੱਟ ਆ। ਬਹੁਤ ਜ਼ਿਆਦਾ ਸੇਵਾ, ਨਿਸ਼ਕਾਮ ਸੇਵਾ ਕਰ ਰਹੇ ਨੇ, ਚਾਹੇ ਉਹ ਮਾਧੋਪੁਰ ਵਾਲੇ ਪਾਸੇ ਹੋਣ, ਚਾਹੇ ਸੁਲਤਾਨਪੁਰ ਲੋਧੀ ਵਾਲੇ ਪਾਸੇ ਹੋਣ, ਚਾਹੇ ਆ ਫਿਰੋਜ਼ਪੁਰ ਹੋਵੇ, ਚਾਹੇ ਉਹ ਫਾਜ਼ਿਲਕਾ ਹੋਵੇ, ਪੂਰੇ ਹੀ ਪੰਜਾਬ ਵਿੱਚ ਬਾਬਾ ਜੀ ਜਿਹੜੇ ਕਿ ਬੋਟਸ ਰਾਹੀਂ ਗੁਰੂ ਕਲਗੀਧਰ ਟਰਸਟ ਇਹ ਸੇਵਾ ਕਰ ਰਹੇ ਨੇ। ਇਹਨਾਂ ਬਾਬਾ ਜੀ ਤੁਹਾਡੇ ਵੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੇ ਇਹ ਸਾਡਾ ਜਿਹੜਾ ਕਿ ਮਿਸਲ ਸਤਲੁਜ ਦਾ ਜਿਹੜਾ ਸਾਡਾ ਬੇਸ ਕੈਂਪ ਆ ਜੀ ਇੱਥੇ, ਜਿਹੜਾ ਅਸੀਂ ਇੱਥੋਂ ਸਾਰੀਆਂ ਬੋਟਾਂ ਸ਼ੁਰੂ ਕਰਕੇ ਤੇ ਅੱਗੇ ਤੱਕਰ ਪਿੰਡਾਂ ਤੱਕਰ ਪਹੁੰਚਾ ਰਹੇ ਹਾਂ। ਤੇ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਅਗਲੇ ਪਿੰਡ ਨੇ, ਮੈਂ ਸਾਥੀ ਨੂੰ ਕਹੂੰਗਾ ਅੱਗੇ ਆਵੇ। ਜਿਹੜੇ ਅਗਲੇ ਪਿੰਡ ਨੇ ਜੀ, ਜੱਲੋ ਕੇ ਆ, ਕਾਲੇ ਕੇ ਆ, ਗੱਗੜ ਕੇ ਆ, ਤੇ ਇੱਧਰ ਬਸਤੀ ਕਿਸ਼ਨ ਸਿੰਘ ਵਾਲੀ ਆ, ਇਹ ਸਾਰੀਆਂ ਬਾਈਕਾਂ ਨੇ। ਤੇ ਇਹ ਇੱਥੇ ਜਿਹੜੇ ਤਿੰਨ ਹਲਕੇ ਤਿੰਨ ਹਲਕੇ ਪੈਂਦੇ ਨੇ ਆ, ਜੀਰਾ, ਫਿਰੋਜ਼ਪੁਰ ਤੇ ਪੱਟੀ ਹਲਕਾ, ਤਿੰਨ ਹਲਕੇ ਨੇ ਬਾਈ, ਇਹ ਤਿੰਨ ਹਲਕੇ ਪੈਂਦੇ ਨੇ। ਤੇ ਇੱਕ ਚੀਜ਼ ਤੁਹਾਨੂੰ ਦੱਸਦਾ ਵੀ ਇਹ ਦਰਿਆ ਨਹੀਂ, ਇਹ ਇਹਨਾਂ ਦੀਆਂ ਮਾਲਕ ਦੀ ਜ਼ਮੀਨਾਂ ਦੇ ਵਿੱਚ ਪਾਣੀ ਆ, ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਦਰਿਆ ਆਇਆ ਆ। ਬਾਈ ਮੇਰੇ ਨਾਲ ਕੱਲ੍ਹ ਗੱਲ ਕਰ ਰਹੇ ਸੀਗੇ ਬਾਈ ਜੀ ਹੁਣੀ ਕਿ ਇਹਨਾਂ ਦੇ ਇੱਥੇ ਦਸ ਗਿਆਰਾਂ ਕਿੱਲੇ ਸੀਗੇ ਝੋਨੇ ਦੇ, ਤੇ ਇਹਨਾਂ ਨੇ ਅੱਜ ਦੇ ਦਿਨ ਦਿਨ ਉਂਗਲਾਂ ਤੇ ਗਿਣੇ ਹੁੰਦੇ ਆ, ਮਸ਼ੀਨ ਲਾਉਣੀ ਸੀਗੀ ਤੇ ਫਿਰ ਇਹਨਾਂ ਨੇ ਮਟਰ ਬੀਜਣੇ ਸੀਗੇ, ਪਰ ਉਹ ਰੱਬ ਦੀ ਕਰੋਪੀ ਇਦਾਂ ਦੀ ਲਾ ਲਓ। ਚੱਲ ਇਹ ਮੈਨ ਮੇਡ ਆ, ਪਹਿਲੀ ਗੱਲ ਕੁਦਰਤੀ ਨਹੀਂ ਹੈਗਾ, ਇਹ ਮੈਨ ਮੇਡ ਆ, ਇਹ ਸਰਕਾਰਾਂ ਦੀਆਂ ਨੀਤੀਆਂ ਕਰਕੇ ਇਹ ਪਾਣੀ ਆਏ ਨੇ। ਇਹਨਾਂ ਦੇ ਉਹ ਝੋਨਾ ਵੀ ਤਬਾਹ ਹੋ ਗਿਆ, ਗਾਂਹ ਵਾਲੀ ਆਉਣ ਵਾਲੀ ਫਸਲ ਵੀ ਤਬਾਹ ਹੋ ਗਈ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਪੰਜਾਬੀ ਸਾਥ ਦੇ ਰਹੇ ਨੇ, ਜਿੰਨੇ ਵੀ ਪੰਜਾਬੀ, ਪੂਰਾ ਪੰਜਾਬ ਹੀ ਉੱਭਰ ਕੇ ਆ ਰਿਹਾ, ਸਾਡੇ ਐਨ ਆਰ ਆਈ ਵੀਰ ਉੱਭਰ ਕੇ ਆ ਰਹੇ ਨੇ, ਜਿੰਨੀਆਂ ਵੀ ਸੰਸਥਾ ਆ ਰਹੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਆ, ਬੇਨਤੀ ਆ ਕਿ ਇਹ ਆਪਾਂ ਜ਼ਮੀਨਾਂ ਫੇਰ ਆਬਾਦ ਕਰਨੀਆਂ। ਇਹ ਜ਼ਮੀਨਾਂ ਦੇ ਮਿੱਟ ਮਿੱਟ ਚੜ੍ਹ ਜਾਣਾ, ਇੱਥੇ ਰੇਤਾ ਚੜ੍ਹ ਜਾਣੀ ਆ, ਇਹਦੇ ਕਰਾ ਕੇ ਇੱਥੇ ਇਹਨਾਂ ਦੀ ਕਣਕ ਬੀਜ ਕੇ ਜਾਣੀ ਆ। ਇੰਨਾ ਤੁਸੀਂ ਸਾਥ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।